ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਕੱਲ੍ਹ ਫਿਲਮ ਦੇਖੀ ਸੀ ਸਿਤਾਰੇ ਜ਼ਮੀਨ ਪਰ। ਉਹ ਵੀਡੀਓ ਮੈਂ ਕੱਲ੍ਹ ਹੀ ਬਣਾਉਣੀ ਸੀ, ਪਰ ਮੇਰੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਮੈਂ ਨਹੀਂ ਬਣਾ ਪਾਇਆ। ਤੇ ਅੱਜ ਬਣਾ ਰਿਹਾ। ਅੱਜ ਵੀ ਹੁਣ ਪਹਿਲਾਂ ਬਣਾਈ ਸੀ, ਮਾਈਕ 'ਚ ਪ੍ਰੋਬਲਮ ਆ ਗਈ, ਆਵਾਜ਼ ਨਹੀਂ ਆਈ। ਮੇਰਾ ਮਨ ਤਾਂ ਨਹੀਂ ਕਰਦਾ ਸੀ, ਪਰ ਮੈਂ ਫਿਰ ਵੀ ਬਣਾ ਰਿਹਾ ਜੀ, ਕਿਉਂਕਿ ਇੰਨੀ ਅੱਛੀ ਚੀਜ਼ ਜਿਹੜੀ ਬਣੀ ਹੋਵੇ, ਉਹਦੇ ਲਈ ਮਾਊਥ ਪਬਲਿਸਿਟੀ ਕਰਨਾ ਬਣਦਾ ਆ। ਚਲੋ, ਚਾਰ ਬੰਦੇ ਦੇਖਣ ਚੱਲ ਜਾਣਗੇ ਸਾਡੀ ਫਿਲਮ, ਗੱਲ ਸੁਣ ਕੇ ਤੇ ਵਧੀਆ ਆ। ਫਿਲਮ ਅਪੰਗ ਬੱਚਿਆਂ ਤੇ ਹੈ ਤੇ ਫਿਲਮ ਬਹੁਤ ਵਧੀਆ ਆ, ਪਰ ਇਹ ਫਿਲਮ ਜਿਹੜੀ ਆ, ਇਹ ਝੰਜੋੜ ਦਿੰਦੀ ਆ ਦਿਲ ਨੂੰ ਜੈਨੂਅਨ ਬੰਦਿਆਂ ਦੇ। ਜਿੱਥੇ ਇੰਡਸਟਰੀ ਸਾਰੀ ਹੇਰਾ ਫੇਰੀ, ਝੂਠ, ਚੁਕਾਰੀਆਂ ਤੇ ਲੱਗੀ ਹੋਈ ਹੈ, ਉੱਥੇ ਇਸ ਆਮਿਰ ਖਾਨ ਨੇ ਸੋਚਿਆ, ਹੁਣ ਵਿੱਚ ਹੈਲੀਕਾਪਟਰ ਆ ਗਿਆ ਸੀ, ਕੀ ਕਰਾਂ, ਪਰ ਜਿੱਥੇ ਹੇਰਾ ਫੇਰੀ, ਬੇਈਮਾਨੀ ਤੇ ਸਾਰੀ ਇੰਡਸਟਰੀ ਲੱਗੀ, ਉੱਥੇ ਇਦਾਂ ਦੇ ਬੰਦੇ ਨੇ ਸੋਚਿਆ ਕਿ ਇੱਕ ਇਸ ਪਹਿਲੂ ਬਾਰੇ ਵੀ ਦੱਸਿਆ ਜਾਵੇ। ਉਹ ਦੇਖ ਕੇ ਲੱਗਦਾ ਵੀ ਜਿਹੜੀ ਆਮ ਪਬਲਿਕ ਹੈ, ਅਸੀਂ ਸਹੀ ਸਲਾਮਤ ਜਿਹੜੇ ਆਪਣੇ ਆਪ ਨੂੰ ਮੰਨਦੇ ਹਾਂ, ਅਸੀਂ ਤਾਂ ਮੈਂਟਲੀ ਤੌਰ ਤੇ ਬਿਮਾਰ ਹਾਂ, ਐਂ ਲੱਗਿਆ। ਉਹ ਬਹੁਤ ਚੰਗੇ ਨੇ, ਉਹ ਬੱਚੇ ਬਹੁਤ ਚੰਗੇ ਨੇ, ਮਨ 'ਚ ਬੈਰ ਵਿਰੋਧ ਨਹੀਂ, ਕਿਸੇ ਦਾ ਗਲਤ ਟੋਕਿਆ ਦਬਕਿਆ ਵੀ ਕਿੰਨੀ ਛੇਤੀ ਉਹ ਭੁੱਲ ਜਾਂਦੇ ਸਾਰਾ ਕੁਝ, ਤੇ ਅਸੀਂ ਮਨਾਂ 'ਚ ਰੱਖਦੇ ਹਾਂ ਸਾਰਾ ਕੁਝ, ਕਿਉਂਕਿ ਸਾਡੇ ਨਾਲ ਵਧੀਕੀਆਂ ਹੋਈਆਂ, ਅਸੀਂ ਤਾਂ ਤਾਂ ਬੋਲਦੇ ਆ ਨਾ। ਕਈ ਬੰਦਿਆਂ ਨਾਲ ਵਧੀਕੀਆਂ ਨਹੀਂ ਹੋਈਆਂ, ਉਹ ਬਿਨਾਂ ਮਤਲਬ ਹੀ ਗਲਤ ਕਰਦੇ ਆ ਲੋਕਾਂ ਨਾਲ, ਫਿਰ ਵੀ ਵਿਰੋਧ ਰੱਖਦੇ ਆ ਭਈ ਉਹਨਾਂ ਨਾਲ ਗਲਤ ਹੋ ਰਿਹਾ। ਉਹ ਤੁਸੀਂ ਗਲਤ ਕੀਤਾ, ਤੁਹਾਡੇ ਬਾਰੇ ਤਾਂ ਕੋਈ ਬੋਲਦਾ। ਤੇ ਕੁੱਲ ਮਿਲਾ ਕੇ ਫਿਲਮ ਦਾ ਮਿਊਜ਼ਿਕ ਤੇ ਬਾਕੀ ਚੀਜ਼ਾਂ ਬਹੁਤ ਵਧੀਆ, ਫਿਲਮ ਦੇਖਣੀ ਚਾਹੀਦੀ ਆ। ਐਂਡ ਦੇ ਵਿੱਚ ਇੱਕ ਐਸਾ ਪੁਆਇੰਟ ਆਉਂਦਾ ਜਿੱਥੇ ਪਤਾ ਲੱਗਦਾ ਕਿ ਯਾਰ, ਉਹਨਾਂ ਦੇ ਮਨ 'ਚ ਬੈਰ ਵਿਰੋਧ ਹੀ ਨਹੀਂ, ਗਲਤ ਹੀ ਨਹੀਂ ਕਿਸੇ ਨਾਲ ਹੋਏ। ਅਸੀਂ ਤਾਂ ਬਹੁਤ ਗਲਤ ਹਾਂ ਜੀ, ਸਾਡੇ 'ਚ ਤਾਂ ਕਮੀਆਂ ਹੀ ਬਹੁਤ ਹੈ। ਤੇ ਕਈ ਲੋਕ ਕਹਿੰਦੇ ਵੀ ਆਮਿਰ ਖਾਨ ਨੇ ਬਹੁਤ ਜ਼ੋਰ ਲਾਇਆ ਇਸ ਫਿਲਮ ਲਈ, ਭੱਜ ਦੌੜ ਕੀਤੀ। ਉਹ ਕਰਨੀ ਪੈਣੀ ਆ, ਕਿਉਂਕਿ ਲੋਕ ਉਹਨੂੰ ਵੀ ਉਦਾਂ ਦਾ ਹੀ ਸਮਝਣ ਲੱਗ ਪੈਣਗੇ ਵੀ ਜਿੱਦਾਂ ਦੇ ਬਾਕੀ ਮਾੜੇ, ਉਦਾਂ ਦਾ ਇਹ ਆ। ਪਰ ਇਹ ਬੰਦਾ ਬਹੁਤਿਆਂ ਤੋਂ ਚੰਗਾ ਚੰਗਾ ਆ, ਬੈਸਟ ਆ। ਉਹਨੇ ਐਸੇ ਦੌਰ ਦੇ ਵਿੱਚ ਇਹ ਸੋਚਿਆ ਵੀ ਇਹ ਸੱਚ ਦਿਖਾਵਾਂ। ਇਹ ਫਿਲਮ ਤੋਂ ਸਾਫ਼ ਪਤਾ ਲੱਗਦਾ ਵੀ ਉਹ ਬੰਦੇ ਨੇ ਇਹ ਨਹੀਂ ਕੀਤਾ ਹੈਗਾ ਵੀ ਕਮਾਈ ਲਈ, ਹੁਣ ਸਿਰਫ ਇਹ ਪਹਿਲੂ ਰੱਖਣ ਲਈ ਇਹਨਾਂ ਦਾ, ਵੀ ਇਹਨਾਂ ਪ੍ਰਤੀ ਲੋਕਾਂ ਦੇ ਮਨ 'ਚ ਪਿਆਰ ਆਵੇ, ਇਸ ਕਰਕੇ ਬਣਾਈ ਆ ਫਿਲਮ। ਤੇ ਇਹ 'ਚ ਅਲੱਗ ਗੱਲ ਇਹ ਕੀਤੀ ਗਈ ਮੁੰਬਈ ਦੇ ਵਿੱਚ ਭਈ ਸਵੇਰ ਦਾ ਪਹਿਲਾ ਸ਼ੋਅ ਨਹੀਂ ਰੱਖਿਆ, ਇਹ 11 ਵਜੇ ਤੋਂ ਬਾਅਦ ਦੇ ਸ਼ੋਅ ਆ ਸਾਰੇ। ਤੇ ਕੁੱਲ ਮਿਲਾ ਕੇ ਇਦਾਂ ਦੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ, ਇਦਾਂ ਦੇ ਬੰਦੇ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਉਹ ਲੋਕਾਂ ਦੇ ਕੰਮ ਆਉਣ ਵਾਲਾ ਵੀ ਲੱਗਦਾ ਬੰਦਾ, ਹੈ ਨਾ? ਪਰਫੈਕਟ ਤਾਂ ਹੈਗਾ ਹੀ ਉਹ ਜੀ, ਸਾਫ਼ ਜਿਹੜੀ ਗੱਲ ਆ, ਬਹੁਤ ਪਰਫੈਕਟ ਬੰਦਾ ਆ, ਬਹੁਤ ਅੱਛੀ ਫਿਲਮ ਆ, ਫਿਲਮ ਜ਼ਰੂਰ ਦੇਖਣੀ ਚਾਹੀਦੀ ਆ। ਤੇ ਇਦਾਂ ਦੇ ਲੋਕਾਂ ਨੂੰ ਕੁੱਲ ਮਿਲਾ ਕੇ ਆਪਾਂ ਨੂੰ ਵੀ ਸਮਝਣਾ ਚਾਹੀਦਾ ਯਾਰ, ਇੱਕ ਦੂਜੇ ਨਾਲ ਅਸੀਂ ਜੋ ਗਲਤ ਕਰਦੇ ਉਹ ਨਹੀਂ ਕਰਨਾ ਚਾਹੀਦਾ, ਸਾਨੂੰ ਸਹੀ ਹੋਣਾ ਚਾਹੀਦਾ। ਹੈਲੀਕਾਪਟਰ ਫੇਰ ਆਉਂਦਾ ਕੋਈ। ਤੇ ਇੰਨਾ ਕੁ ਬੋਲਣਾ ਸੀ, ਮੈਂ ਬੋਲਤਾ। ਮੇਰਾ ਵੀ ਹੁਣ ਮਨ ਨਹੀਂ ਕਰਦਾ ਹੈਗਾ ਫਿਲਮਾਂ ਬਣਾਉਣ ਨੂੰ। ਮੈਨੂੰ ਪੈਸੇ ਆਉਂਦੇ ਹੁੰਦੇ ਤਾਂ ਮੈਂ ਵਧੀਆ ਹੋਰਾਂ ਦੇ ਪਰਦੇ ਖੋਲ੍ਹਦਾ ਟੱਪ ਟੱਪ ਕੇ, ਹੁਣ ਨਹੀਂ ਆਉਂਦੇ ਤਾਂ ਹੁਣ ਕੀ ਕਰੀਏ। ਮਿਹਰਬਾਨੀ, ਸ਼ੁਕਰੀਆ।